Excess of everything is bad. ਕੀ ਇਹ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੀ ਆ? ਆਪਾਂ ਇਸ ਗੱਲ ਤੇ ਅੱਜ ਵਿਚਾਰ ਕਰਨਾ, 2 ਮਿੰਟ ਕੱਢ ਕੇ ਜਰਾ ਗੱਲ ਸੁਣਿਓ, ਤੁਹਾਡੇ ਫਾਇਦੇ ਵਾਲੀ। ਵੇਖੋ, ਇਹਦਾ ਮਤਲਬ ਇਹ ਆ ਕਿ ਜੀਵਨ ਦੇ ਵਿੱਚ ਕਿਸੇ ਵੀ ਚੀਜ਼ ਦੀ ਬਹੁਤਾਤ ਜਿਹੜੀ ਹੈ ਨਾ, ਉਹ ਮਾੜੀ ਆ। ਜਦੋਂ ਅਸੀਂ ਲੋੜ ਤੋਂ ਵੱਧ ਕੋਈ ਚੀਜ਼ ਬਾਰ-ਬਾਰ ਮਤਲਬ ਵਰਤੀ ਜਾਂਦੇ ਹਾਂ, ਵਰਤੀ ਜਾਂਦੇ ਹਾਂ, ਤੇ ਉਹ ਸਾਨੂੰ ਸਾਰੇ ਪਾਸਿਓਂ, ਸਰੀਰ, ਦਿਮਾਗ, ਮਨ, ਸਾਰੇ ਪਾਸੇ ਤੋਂ ਨੁਕਸਾਨ ਪਹੁੰਚਾਉਂਦੀ ਹੈ। ਤੇ ਆਪਾਂ ਵਿਚਾਰ ਇਹ ਕਰਨੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ 500-700 ਸਾਲ ਪਹਿਲਾਂ ਸਾਨੂੰ ਇਹ ਗੱਲ ਕਹਿ ਗਏ, ਤੇ ਅਸੀਂ ਬੇਝਿਜਕ ਹੋ ਕੇ ਕਹਿ ਸਕਦੇ ਹਾਂ ਕਿ ਵਾਕਿਆ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਸਮੇਂ ਸਾਨੂੰ ਇਹ ਗੱਲ ਕਹਿ ਗਏ। ਬੇਸ਼ੱਕ ਇਹ ਅੰਗਰੇਜ਼ੀ ਦਾ ਕੋਟ ਆ, "Excess of everything is bad", ਜਿਹੜਾ ਅਸੀਂ ਆਮ ਸੁਣਦੇ ਹਾਂ ਤੇ ਆਪਣੇ ਜੀਵਨ 'ਚ ਲਾਗੂ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਪਰ ਇਹ ਵੇਖੋ, ਹੁਣ ਇਸ ਸਮੇਂ 'ਚ, ਇਸ ਸਦੀ 'ਚ ਲਾ ਲਓ ਜਾਂ ਪਿਛਲੀ ਸਦੀ 'ਚ ਲਿਖਿਆ ਹੋਊ ਕਿਸੇ ਨੇ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਕਿੰਨੀਆਂ ਸਦੀਆਂ ਪਹਿਲਾਂ ਸਾਨੂੰ ਇਹ ਗੱਲ ਕਹਿ ਗਏ। ਸ੍ਰੀ ਰਾਗ ਦੇ ਵਿੱਚ ਬੜਾ ਲੰਮਾ ਚੌੜਾ ਸ਼ਬਦ ਆ ਤੇ ਨਾਲ ਨਾਲ ਐ ਪੂਰਾ ਵਿਸਥਾਰ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹੋ ਗੱਲ ਦੱਸ ਕੇ, ਸ਼ਬਦਾਂ ਦਾ ਤੇ ਭਾਸ਼ਾ ਦਾ ਫਰਕ ਆ ਬਸ, ਤੇ ਸਾਰੀ ਵਿਸਥਾਰ ਨਾਲ ਦੱਸੀ ਆ ਵੀ ਕਿਸੇ ਵੀ ਚੀਜ਼ ਦੀ ਬਹੁਤਾਤ ਮਾੜੀ ਆ, ਤੇ ਨਾਲ ਨਾਲ ਉਹਦੇ ਰਿਜ਼ਲਟ ਵੀ ਦੱਸੇ ਆ ਵੀ ਕਿਵੇਂ ਮਾੜੀ ਆ, ਕੀ ਰਿਜ਼ਲਟ ਨਿਕਲਦਾ ਜਦੋਂ ਅਸੀਂ ਜ਼ਿਆਦਾ ਵਰਤੋਂ ਕਰਦੇ ਆ ਕਿਸੇ ਚੀਜ਼ ਦੀ। ਹੁਣ ਵੇਖੋ, ਸ਼ਬਦ ਏਦਾਂ ਆਉਂਦਾ ਕਿ ਮੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਕਿ ਠੀਕ ਹੈ, ਅਸੀਂ ਲੋੜ ਜਿੰਨਾ ਖਾ ਲਿਆ, ਪਰ ਉੱਥੋਂ ਸ਼ੁਰੂ ਕਰਦੇ ਸ੍ਰੀ ਗੁਰੂ ਨਾਨਕ ਦੇਵ ਜੀ ਕਿ ਹੋਰ ਖਾਣਾ ਖੁਸ਼ੀ ਖੁਆਰ, ਕਿ ਜਦੋਂ ਅਸੀਂ ਬਹੁਤਾਤ ਰੂਪ ਵਿੱਚ ਲਈ ਜਾਂਦੇ ਹਾਂ ਕੋਈ ਖਾਣ ਵਾਲੀ ਚੀਜ਼, ਤੇ ਕਹਿੰਦੇ ਉਹ ਫਿਰ ਸਾਨੂੰ ਉਹਦੇ ਨਾਲ ਵੀ ਸੰਤੁਸ਼ਟੀ ਕੀ ਮਿਲਣੀ ਆ, ਸਗੋਂ ਸਾਡਾ ਹੋਰ ਸਾਡੀ ਖੁਸ਼ੀ ਖੁਆਰ ਹੁੰਦੀ ਆ। ਕਿਵੇਂ? ਕਿ ਕਹਿੰਦੇ ਜਿਤ ਖਾਧੇ ਤਨ ਪੀੜੀਏ, ਮਨ ਵਿੱਚ ਚੱਲੇ ਵਿਕਾਰ, ਕਿ ਸਾਡਾ ਤਨ ਪੀੜਤ ਹੁੰਦਾ ਤੇ ਸਾਡੇ ਮਨ 'ਚ ਵੀ ਵਿਕਾਰ ਚੱਲਦੇ ਆ। ਵੇਖੋ, ਨਾਲ ਰਿਜ਼ਲਟ ਦੱਸਿਆ ਸਰ। ਇਦਾਂ ਹੀ ਹੋਰ ਸੌਣਾ, ਹੋਰ ਜਿੱਦਾਂ ਕਿਸੇ ਨੂੰ ਕੋਈ ਪੈਸਾ ਧੇਲਾ ਜ਼ਿਆਦਾ ਪ੍ਰਮਾਤਮਾ ਨੇ ਦਿੱਤਾ ਵਾ ਤੇ ਉਹ ਐਸ਼ੋ ਆਰਾਮ ਵੱਲ ਜ਼ਿਆਦਾ ਧਿਆਨ ਦੇਵੇ। ਹੋਰ ਪਹਿਨਣ ਖੁਸ਼ੀ ਖੁਆਰ, ਵੀ ਕੱਪੜੇ ਲੈ ਲੈ ਹੀ ਪਾਈ ਜਾਵੇ ਬਦਲ ਬਦਲ ਕੇ। ਇਸ ਤਰ੍ਹਾਂ ਜਿਹੜੀਆਂ ਸਾਡੇ ਭੋਗਣ ਵਾਲੀਆਂ ਚੀਜ਼ਾਂ ਵਾ, ਕਿੰਨੀਆਂ ਚੀਜ਼ਾਂ ਦਾ ਹਵਾਲਾ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਨੁਕਸਾਨ ਨਾਲ ਨਾਲ ਦੱਸਿਆ ਵੀ ਕਿਵੇਂ ਨੁਕਸਾਨ ਕਰਦੀਆਂ ਸਾਡੇ ਸਰੀਰ ਨੂੰ। ਬੜਾ ਵਧੀਆ ਸ਼ਬਦ ਹੈ। ਵੇਖੋ, ਕਿੰਨੀ ਦੂਰ ਦ੍ਰਿਸ਼ਟੀ ਨਾਲ ਉਦੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਕਿੰਨੇ ਕਿੰਨੇ ਮਤਲਬ ਸ਼ਬਦ ਜਿਹੜੇ ਉਹ ਲਿਖ ਕੇ, ਇਹ ਹੁਣ ਅਸੀਂ ਤੇ ਹੁਣ ਪੜ੍ਹਦੇ ਹਾਂ ਜਾਂ ਡਾਕਟਰ ਸਾਨੂੰ ਅੱਜ ਕੱਲ੍ਹ, ਵੈਸੇ ਡਾਕਟਰ ਵੀ ਕਹਿੰਦੇ ਹੀ ਆ ਕਿ ਥੋੜ੍ਹਾ ਨੀਂਦ ਲਓ, ਥੋੜ੍ਹਾ ਖਾਓ ਲੋੜ ਅਨੁਸਾਰ, ਭੁੱਖ ਰੱਖ ਕੇ ਕਹਿੰਦੇ ਫਿਰ ਖਾਣਾ ਖਾਣਾ ਚਾਹੀਦਾ, ਵੀ ਉਹ ਤੋਂ ਘੱਟ ਹੀ ਇੱਕ ਅੱਧਾ। ਤੇ ਪਰ ਉਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਕਿੰਨਾ ਸੋਹਣਾ ਸਾਨੂੰ ਇਹ ਸਾਰਾ ਲਿਖ ਕੇ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਆ ਇਹ ਗੱਲ।
ਲੋੜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸਹਿਜ ਨਾਲ ਕਰਨ ਦੀ, ਸਹਿਜ ਪਾਠ ਜਿਹਨੂੰ ਆਪਾਂ ਤਾਂ ਹੀ ਕਹਿ ਦਿੰਦੇ ਹਾਂ। ਬੜੀਆਂ ਸੱਚਾਈਆਂ ਇਹੋ ਗੱਲ ਹੀ ਦੂਜੇ ਰੂਪ ਚ ਵੀ ਸਿੱਧ ਗੋਸ਼ਟ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਹੀ ਆ ਕਿ ਖੰਡਿਤ ਨਿੰਦਰਾ ਅਲਪ ਆਹਾਰ, ਕਿ ਥੋੜੀ ਨੀਂਦ ਲਓ, ਅਲਪ ਆਹਾਰ ਥੋੜਾ ਭੋਜਨ ਲਓ। ਬੜੀਆਂ ਬੜੀਆਂ ਸੱਚਾਈਆਂ ਤੋਂ ਸਾਨੂੰ ਜਾਣੂ ਕਰਵਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਬੜੇ ਸ਼ਬਦ ਆਉਂਦੇ ਆ, ਮੈਨੂੰ ਯਾਦ ਵੀ ਆਉਣ ਡੇ, ਪਰ ਵੀਡੀਓ ਲੰਮੀ ਹੋ ਜਾਣੀ ਆ, 2-3 ਮਿੰਟ ਦੀ ਗੱਲ ਕੀਤੀ, ਉਨੀ ਕੁ ਬਣਾਉਣੀ ਹੈ। ਸੋ ਵੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜਿਹੜਾ ਵਾ ਨਾ, ਜਦੋਂ ਅਸੀਂ ਡੂੰਘਾਈ ਨਾਲ ਕਰਦੇ ਆ ਨਾ, ਸੋਚ ਕੇ, ਉਹਦੇ ਅਰਥ ਸਮਝ ਕੇ, ਤੇ ਫਿਰ ਇਹੋ ਜਿਹੀਆਂ ਵਾਧੂ ਸੱਚਾਈਆਂ, ਸਾਰੇ ਜੀਵਨ ਨਾਲ ਹੀ ਸੰਬੰਧਿਤ ਸਾਨੂੰ ਸੱਚਾਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚੋਂ ਮਿਲਦੀਆਂ, ਹਰ ਗੱਲ ਦਾ ਜਵਾਬ ਉੱਥੋਂ ਮਿਲਦਾ। ਲੋੜ ਆ ਕਿ ਸਹਿਜ ਪਾਠ ਕਰਨ ਦੀ, ਤੇ ਫਿਰ ਸਾਨੂੰ ਸਾਰਾ ਕੁਝ ਉੱਥੋਂ ਲੱਭ ਜਾਂਦਾ ਤੇ ਅਸੀਂ ਆਪਣਾ ਜੀਵਨ ਜਿਹੜਾ ਵਾ ਉਹ ਉਹਨਾਂ ਲੀਹਾਂ ਤੇ ਚਲਾ ਕੇ ਤੇ ਵਧੀਆ ਬਣਾ ਸਕਦੇ ਹਾਂ।